ਦੇਖਣਾ ਸੇਮ ਹੈ ਪੈਟਰਨ ਬੇਟੇ, ਉਸੇ ਬੁੱਕ ਦੇ ਵਿੱਚੋਂ ਆਊਗਾ, ਠੀਕ ਹੈ? ਤੇ ਪੂਰੇ ਧਿਆਨ ਨਾਲ ਕਰਨਾ ਹੈ। ਆਪਾਂ ਟੀਮ ਕੱਢਣੀ ਹੈ ਫਸਟ, ਸੈਕਿੰਡ, ਥਰਡ। ਉਹਨਾਂ ਤੋਂ ਟੀਮ ਬਣਾਈ ਸੀ, ਉਹ ਉੱਥੇ ਲਿਖਿਆ ਟੀਮ ਦਿਓ, ਜਿਹੜਾ ਵੀ ਆਪਾਂ ਲੱਭਦਾ ਕਰਕੇ ਬਾਅਦ 'ਚ ਜੋੜੇ, ਫਿਰ ਉਹ ਇਕੱਠੀ ਕਰ ਲੋਗੇ, ਪਰ ਜ਼ਰੂਰੀ ਹੈ ਮੱਥਾ ਕੱਢੀ ਮਾਰ ਉਹਨਾਂ ਨਾਲ ਕੇ। ਇੱਕ ਮਿੰਟ, ਤੁਹਾਡੀ ਵੀਡੀਓ ਬਣ ਰਹੀ। ਬੁੱਕ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੁਣ। ਸਾਰਿਆਂ ਕੋਲ ਹੈਗੇ ਨਾ ਬੁੱਕਸ? ਜੇ ਨਹੀਂ ਹੈਗੀਆਂ ਤਾਂ ਤੁਹਾਨੂੰ ਅਰੇਂਜ ਕਰ ਦਾਂਗੇ, ਸਾਨੂੰ ਦੱਸ ਦਿਓ ਜਿਹਨੂੰ ਚਾਹੀਦੀਆਂ ਨੇ, ਕਿਉਂਕਿ ਇਹ ਬੁੱਕਸ ਤੁਹਾਨੂੰ ਸਾਰੀ ਉਮਰ ਕੰਮ ਆਉਣਗੀਆਂ। ਤੁਹਾਡੇ ਕੋਲ ਹੈ?
ਮੋਹਿਤ ਵਰਮਾ। 9/11/25 ਨੂੰ LPU centre, cinema road, ਬੁਢਲਾਡਾ ਵਿਖੇ ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਬ੍ਰਾਂਚ ਪੱਧਰ ਦੀ ਭਾਰਤ ਕੋ ਜਾਨੋ ਪ੍ਰਤੀਯੋਗਿਤਾ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਚਾਰ ਸਕੂਲਾਂ ਦੀਆਂ ਟੀਮਾਂ ਨੇ ਭਾਗ ਲਿੱਤਾ ਹੈ। ਪੇਪਰ ਨਿਰਵਿਘਨ ਪ੍ਰਧਾਨ ਅਮਿਤ ਜਿੰਦਲ ਤੇ ਸੈਕਟਰੀ ਸੁਨੀਲ ਗਰਗ ਔਰ ਪ੍ਰੋਜੈਕਟ ਦੇ ਚੇਅਰਮੈਨ ਸਾਡੇ ਬਿਮਲ ਜੈਨ ਜੀ ਦੀ ਰਹਿਨੁਮਾਈ ਹੇਠ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ। ਬੱਚਿਆਂ ਨੇ ਬਹੁਤ ਹੀ ਉਤਸ਼ਾਹਪੂਰਵਕ ਇਸ ਪ੍ਰਤੀਯੋਗਿਤਾ ਵਿੱਚ ਭਾਗ ਲਿਆ ਤੇ ਸਾਡਾ ਭਾਰਤ ਵਿਕਾਸ ਪ੍ਰੀਸ਼ਦ ਦਾ ਮਕਸਦ ਇਸ ਪ੍ਰਤੀਯੋਗਿਤਾ ਨੂੰ ਕਰਾਉਣ ਦਾ ਇਹੀ ਹੈ ਕਿ ਬੱਚੇ ਵੱਧ ਤੋਂ ਵੱਧ ਆਪਣੇ ਦੇਸ਼ ਬਾਰੇ, ਆਪਣੀ ਸੰਸਕ੍ਰਿਤੀ ਬਾਰੇ, ਆਪਣੇ ਪੂਰਵਜਾਂ ਬਾਰੇ ਜਾਣ ਸਕਣ, ਉਹਨਾਂ ਨੂੰ ਆਪਣੇ ਦੇਸ਼ ਬਾਰੇ ਪੂਰੀ ਤਰ੍ਹਾਂ ਨਾਲ ਜਾਣਕਾਰੀ ਦਿੱਤੀ ਜਾ ਸਕੇ। ਧੰਨਵਾਦ।
ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਭਾਰਤ ਕੋ ਜਾਨੋ ਪ੍ਰਤੀਯੋਗਿਤਾ, ਜੋ ਕਿ ਅੱਜ ਬ੍ਰਾਂਚ ਪੱਧਰ ਦੇ ਉੱਤੇ ਬੁਢਲਾਡਾ ਦੇ ਵੱਖ-ਵੱਖ ਸਕੂਲਾਂ ਦੇ ਜੋ ਟੋਪਰਸ ਟੀਮਸ ਨੇ, ਜੂਨੀਅਰ ਤੇ ਸੀਨੀਅਰ। ਜਿਹੜੀ ਜੂਨੀਅਰ ਟੀਮ ਹੈ ਉਹ ਅਪ ਟੂ 8th ਹੁੰਦੀ ਹੈ, ਸੀਨੀਅਰ ਟੀਮ ਜਿਹੜੀ ਹੈ ਉਹ 9 ਟੂ 12th ਹੁੰਦੀ ਹੈ। ਉਹਨਾਂ ਦੇ ਟੋਪਰਸ ਟੀਮ ਦਾ ਅੱਜ ਅਸੀਂ ਕੰਪੀਟੀਸ਼ਨ ਕਰਾ ਰਹੇ ਹਾਂ। ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ। ਕਿਉਂ? ਕਿਉਂਕਿ ਇਹ ਜਿਹੜੇ ਕੰਪੀਟੀਸ਼ਨਸ ਨੇ, ਇਹਨਾਂ ਦੇ ਵਿੱਚ ਬੱਚੇ ਜਦੋਂ ਪਾਰਟਿਸਿਪੇਟ ਕਰਦੇ ਨੇ ਤਾਂ ਉਹ ਆਪਣੇ ਫਿਊਚਰ ਦੇ ਲਈ ਜਿੰਨੇ ਵੀ ਅੱਗੇ ਕੰਪੀਟੀਟਿਵ ਐਗਜ਼ਾਮਸ ਨੇ, ਉਹਨਾਂ ਦੇ ਲਈ ਤਿਆਰ ਹੋ ਜਾਂਦੇ ਨੇ। ਸੈਕੰਡਲੀ, ਜੋ ਇਹਦੀ ਬੁੱਕ ਹੈ ਭਾਰਤ ਕੋ ਜਾਨੋ ਦੀ, ਉਹ ਇੰਨੀ ਕੁ ਵਧੀਆ ਬੁੱਕ ਹੈ ਕਿ ਜਿਹਦੇ ਵਿੱਚੋਂ I think ਜਿਹੜਾ ਸਾਡਾ ਇੰਡੀਆ ਦਾ ਟੌਪ ਮੋਸਟ ਐਗਜ਼ਾਮ ਹੈ, ਕੰਪੀਟੀਟਿਵ ਐਗਜ਼ਾਮ ਹੈ, ਆਈਏਐਸ ਜਾਂ ਪੀਸੀਐਸ, ਉਹਦੇ ਵਿੱਚ ਵੀ ਇਹਦੇ ਕੁਐਸਚਨ ਫਿਕਸ ਹੁੰਦੇ ਨੇ। ਇਸ ਕਰਕੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੈ, ਉਹਨਾਂ ਦੇ ਪੇਰੈਂਟਸ ਦੇ ਵਿੱਚ, ਤੇ ਈਵਨ ਕਿ ਸਕੂਲ ਦੇ ਪ੍ਰਿੰਸੀਪਲ ਤੇ ਸਕੂਲ ਦੇ ਸਾਰੇ ਟੀਚਰਸ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪਾਰਟਿਸਿਪੇਟ ਕਰਵਾਇਆ ਤੇ ਪੂਰੇ ਵਧੀਆ ਢੰਗ ਦੇ ਨਾਲ ਆਪਣੇ ਜੋ ਟੋਪਰਸ ਬੱਚੇ ਸੀਗੇ ਸਾਨੂੰ ਛਾਂਟ ਕੇ ਭੇਜੇ। ਤੇ ਇਹਨਾਂ ਦੇ ਵਿੱਚੋਂ ਜੋ ਬੱਚੇ ਟੋਪਰਸ ਹੋਣਗੇ, ਉਹਨਾਂ ਦਾ ਅੱਗੇ ਸਟੇਟ ਦਾ ਕੰਪੀਟੀਸ਼ਨ ਹੈ, ਜੋ ਕਿ ਇਸ ਵਾਰੀ ਮਾਨਸਾ ਹੋ ਰਿਹਾ ਹੈ, ਉੱਥੇ ਲੈ ਕੇ ਜਾਵਾਂਗੇ। ਤੇ ਮੈਂ ਸਾਰੀ ਟੀਮ ਨੂੰ, ਸਾਰੇ ਟੀਚਰਸ ਨੂੰ, ਸਾਰੇ ਪ੍ਰਿੰਸੀਪਲਸ ਨੂੰ ਬਤੌਰ ਪ੍ਰੋਜੈਕਟ ਚੇਅਰਮੈਨ ਵਧਾਈ ਦਿੰਦਾ।